ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ 'ਚ ਐਕਟੀਵਾ ਤੇ ਸਵਾਰ ਬਿਆਲੀ ਸਾਲਾ ਗੁਰਮੀਤ ਕੌਰ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਗੁਰਮੀਤ ਕੌਰ ਅਤੇ ਉਸ ਦੀ ਲੜਕੀ ਇੰਦਰਜੀਤ ਕੌਰ, ਜੋ ਕਿ ਐਕਟੀਵਾ ਤੇ ਸਵਾਰ ਹੋ ਕੇ ਫਤਿਹਗੜ੍ਹ ਚੂੜੀਆਂ ਤੋਂ ਆਪਣੇ ਪਿੰਡ ਜਾ ਰਹੀਆਂ ਸਨ, ਰਾਹ ਵਿੱਚ ਤੇਜ਼ ਰਫ਼ਤਾਰ ਆ ਰਹੀ ਗੱਡੀ ਨੇ ਉਹਨਾਂ ਦੀ ਐਕਟੀਵਾ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦਿਆਂ ਐਕਟੀਵਾ ਤੇ ਸਵਾਰ ਗੁਰਮੀਤ ਕੌਰ ਦੇ ਕਾਰ ਦੇ ਨਾਲ ਕੁਚਲਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਕਾਰ ਸਵਾਰ ਇਸ ਘਟਨਾ ਨੂੰ ਅੰਜਾਮ ਦਿੰਦੇ ਹੋਏ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਗੁਰਮੀਤ ਕੌਰ ਦੀ ਧੀ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਸੂਚਿਤ ਕੀਤਾ ਗਿਆ ਅਤੇ ਘਟਨਾ ਨੂੰ ਦੇਖ ਮੌਕੇ ਤੇ ਰਾਹਗੀਰਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਅਤੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ, ਜਦੋਂ ਕਿ ਪੁਲਿਸ ਦੇਰੀ ਨਾਲ ਆਉਣ ਕਰਕੇ ਸਥਾਨਕ ਲੋਕਾਂ ਦੇ ਵਿੱਚ ਰੋਸ ਵੱਧ ਗਿਆ ਅਤੇ ਬਟਾਲਾ ਰੋਡ ਜਾਮ ਕਰ ਦਿੱਤਾ ਗਿਆ। ਗੁੱਸੇ ਵਿੱਚ ਆਏ ਲੋਕਾਂ ਵੱਲੋਂ ਪੁਲਿਸ ਵਿਰੁੱਧ ਹੰਗਾਮਾ ਕੀਤਾ ਗਿਆ ਅਤੇ ਬਾਅਦ ਵਿੱਚ ਉੱਥੇ ਹੀ ਮੁੜ ਪੁਲਿਸ ਅਧਿਕਾਰੀਆਂ ਵੱਲੋਂ ਪਰਿਵਾਰ ਨੂੰ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਜਾਮ ਖੁਲਵਾਇਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਉਹਨਾਂ ਮੌਕਾ ਹੀ ਨਹੀਂ ਦਿੱਤਾ ਜੀ ਉਸ।
ਪੁਲਿਸ ਵਾਲੇ ਆਏ?
ਨਹੀਂ ਆਏ। ਆਏ ਆਏ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ।
ਪੁਲਿਸ ਵਾਲੇ ਵੀ ਉਹੀ ਆ ਜਿਹੜੇ ਫਿਰ ਉਹਨਾਂ ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਈ।
ਕੋਈ ਕਾਰਵਾਈ ਨਹੀਂ ਜੇ ਕੋਈ ਹੋਈ ਅਜੇ ਤੱਕ। ਡੇਢ ਘੰਟਾ ਹੋ ਗਿਆ ਜੇ।
ਕਿੰਨੇ ਚਿਰ ਦੀ ਲਾਸ਼?
ਡੇਢ ਘੰਟਾ ਹੋ ਗਿਆ।
ਡੇਢ ਘੰਟਾ ਹੋ ਗਿਆ।
ਘੰਟਾ ਡੇਢ ਘੰਟਾ ਹੋ ਗਿਆ ਜੇ ਏਦਾਂ ਹੀ ਅਸੀਂ ਸੜਕ ਦੇ ਉੱਤੇ ਰੋਡ ਤੇ ਨਹੀਂ। ਹੁਣ ਘੰਟਾ ਭਾਜੀ ਹੋ ਗਿਆ ਜੀ। ਮੇਰੇ ਪਿੰਡ ਫੋਨ ਗਿਆ ਸੀ ਕੋਈ ਤਾਂ ਗੁਆਂਢੀ ਜਿਹੜੇ ਨੇ ਇਹ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ। ਡੇਢ ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਰਹੇ ਆ ਤੁਹਾਨੂੰ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ, ਕੋਈ ਸੁਣਾਈ ਨਹੀਂ ਹੈਗੀ। ਮਹਾਜਨ ਹਸਪੀਟਲ ਦੇ ਵਿੱਚ ਰਹੇ ਆ ਕਲਦਾ। ਹੁਣ ਆਹ ਗੱਲਬਾਤ ਆ ਵਾ, ਕੁੜੀ ਨਾਲ ਹੀ, ਉਹ ਮੌਕੇ ਦਾ ਸਾਰਾ ਪਤਾ ਹੈਗਾ।
ਵਿਚਾਰੀ ਤਾਂ ਕਹਿੰਦੇ ਪਾਣੀ ਦਾ ਘੁੱਟ
ਤੇ ਇਹਦਾ ਨੀ ਵਿਚਾਰੀ ਦਾ ਘਰ ਦਾ ਜਿਹੜਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ। ਇੱਕ ਲੱਤਾਂ ਤੋਂ ਆਰੀ ਜੀ ਇਹਦਾ ਭਰਾ, ਉਹ ਘਰ ਬੈਠਾ ਜੇ ਤੇ ਇਹ ਇਹ ਵਿਚਾਰੀ ਨੇ ਧੀ ਦਵਾਈ ਆ ਧੀ ਜਾਂ ਜਵਾਈ ਨੂੰ ਪੁੱਤ ਬਣਾਇਆ ਇਹਨੂੰ, ਇਹਨਾਂ ਦੇ ਸਿਰ ਤੇ ਘਰ ਸੀ। ਦੀਵਾ ਬੁਝ ਗਿਆ ਜੀ ਇਹ ਘਰ ਦਾ। ਤਾਂ ਗੱਡੀ ਨੰਬਰ ਆ ਵੀਰ ਨੂੰ ਇਹ ਹੁਣੇ ਲਿਖਾ ਕੇ ਗਿਆ ਜੀ। ਕਿਹੜਾ ਆ ਆ ਬਾਹਰੋਂ ਦੱਸਿਓ ਗੱਡੀ ਨੰਬਰ ਭਾਜੀ, ਆਓ ਦੱਸੋ ਆ ਗੱਡੀ ਨੰਬਰ ਦੱਸਿਓ ਜੀ।
ਇਹ ਗੱਡੀ ਨੰਬਰ ਐਚ ਆਰ ਹੰਡਰਡ ਚਾਲੀ।
ਕਿਹੜੀ ਗੱਡੀ ਆ?
ਗੱਡੀ ਦਾ ਨਹੀਂ ਇਸ ਗੱਲ ਦਾ ਪਤਾ, ਨੰਬਰ ਆ ਗਿਆ, ਗੱਡੀ ਵੀ ਆਪੇ ਆ ਜਾਣਾ, ਹਰਿਆਣਾ ਨੰਬਰ ਗੱਡੀ ਜੀ।
ਤੇ ਫੇਰ ਬੋਲੇ ਭਾਜੀ, ਕਿਹੜਾ ਨੰਬਰ ਹੈ?
ਐਚ ਆਰ ਹੰਡਰਡ ਚਾਲੀ ਵੀ।
ਚਾਲੀ ਵੀਹ।
ਚਾਲੀ ਵੀ।
ਭਾਈ ਦੋ ਤਿੰਨ ਘੰਟੇ ਹੋ ਗਏ ਉਹਨੂੰ ਬੈਠਿਆਂ ਨੂੰ ਤੇ ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ ਤੇ ਕੋਈ ਸੁਣਵਾਈ ਨਹੀਂ ਹੋਣੀ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਨੇ ਘਣੀਆਂ ਨੂੰ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ ਨਹੀਂ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ।
ਕੀ ਲੱਗਦੇ ਤੁਹਾਡੇ?
ਮੇਰੀ ਕੁੜੀ ਨਹੀਂ ਆ।
ਅੱਛਾ।
ਇਹ ਉਹਦਾ ਘਰ ਵਾ।
ਉਹਨਾਂ ਦਾ ਹੈ ਕੋਈ ਨਹੀਂਗਾ, ਇਹ ਤਾਂ ਆਜਮਪੁਰੇ ਰਹਿੰਦੇ ਨੇ।
ਗੱਡੀ ਥੋੜੀ ਹੋਰ
ਇਹਦਾ ਭਰਾ ਵਾ, ਉਹ ਵੀ ਲੱਤੋਂ ਉਦਾਂ ਹੀ ਆ।
ਤੇ ਹੁਣ ਚੱਕਾ ਕਿਉਂ ਜਾਮ ਕੀਤਾ?
ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ, ਘੰਟਾ ਡੇਢ ਘੰਟਾ ਹੋ ਗਿਆ। ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਆ। ਚੱਕਾ ਇਸ ਕਰਕੇ ਜਾਮ ਕੀਤਾ ਗਿਆ, ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ।
ਹੋਣਾ ਹੀ ਚਾਹੀਏ।
ਸਰ, ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਹੀ ਨਾਲ ਉਹ ਜਾ ਰਹੀ ਆ, ਵੇਖੋ ਖਲੋਤੀ ਲਾਗੇ। ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ। ਗੱਡੀ ਲੱਗ ਉੱਤੋਂ ਦੀ ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਇਲਾਕੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ੍ਹ ਸਕੇ।
ਦਾ ਪਤਾ ਲੱਗਾ ਸੀ ਬਟਾਲਾ ਰੋਡ ਤੇ ਐਕਸੀਡੈਂਟ ਹੋਇਆ, ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਦਾ ਆ ਕੇ ਵੇਖਿਆ ਤੇ ਜਨਾਨੀ ਦੀ ਡੈਥ ਹੋ ਗਈ ਆ। ਜਿਹੜੀ ਬਣਦੀ ਕਾਰਵਾਈ ਆ ਉਹ ਲੱਗੇ ਕਾਰਵਾਈ ਕਰ ਕੀਤੀ ਆ।